ਹਾਏ ਓਏ ਰੱਬਾ, ਵੱਧ ਪੱਤੀ ਵਾਲੀ ਚਾਹ ਪੀ ਕੇ ਉਬਲਾ ਚੁੱਬਲੀ ਜਿਹੀ ਲੱਗ ਰਹੀ ਆ ਓਏ। ਪਰਮਾਤਮਾ ਸੱਚੇ ਪਾਤਸ਼ਾਹ, ਵੋਟਾਂ 'ਚ ਨਾ ਕੋਈ ਪੰਗਾ ਲਵੇ ਜਿਹੜਾ ਬੰਦਾ ਸਿਆਣਾ ਹੋਵੇ। ਜਿੱਦੇ ਤਾਂ ਕਾਗਜ਼ ਭਰਾਉਣੇ ਤੇ ਉਹਦੇ ਤਾਂ ਸਕਾਰਪੀਓ ਦੇ ਵਿਚਾਲੇ ਬਿਠਾ ਕੇ ਲੈ ਕੇ ਵਗ ਗਏ। ਕਾਗਜ਼ ਭਰਾ ਕੇ ਚੱਕ ਕੇ ਗੋਦੀ ਬਾਂਸ ਤੇ ਚਾੜ੍ਹ ਕੇ ਹੁਣ ਆਹ ਚਾਰਜ ਵਾਲੀ ਸਕੂਟਰੀ ਫੜਾਤੀ। ਕਹਿੰਦੇ ਸਾਡੀ ਤਾਂ ਮਾਰਕੀਟ ਨਹੀਂ, ਵੋਟਾਂ ਤੂੰ ਕੱਲਾ ਜਾ ਕੇ ਮੰਗ ਲੈ। ਹੁਣ ਬੰਦਾ ਕਰੇ ਤਾਂ ਕੀ ਕਰੇ, ਕਿੱਧਰ ਨੂੰ ਜਾਈਏ? ਕੱਲੇ ਕੱਲੇ ਬੰਦੇ ਕੋਲੇ ਖੇਤ ਜਾਣਾ ਪੈ ਰਿਹਾ। ਬਲਾਕ ਸੰਮਤੀਆਂ ਲੜਨੀਆਂ ਹੁਣ ਕਿਤੇ ਸੌਖੀਆਂ ਪਈਆਂ ਨੇ? ਲੋਕਾਂ ਦੇ ਸਾਹਮਣੇ ਤਾਂ ਨਹੀਂ ਰੋ ਸਕਦੇ, ਕੱਲੇ ਤਾਂ ਰੋ। ਹਾਂ, ਉਹ ਬੈਠਾ ਓਏ ਤਾਇਆ, ਕੱਖ ਵੱਢ ਰਿਹਾ, ਇਹਦੇ ਹੱਥ 'ਚ ਹੋ ਸਕਦੀਆਂ ਨੇ ਪੰਜ ਚਾਰ ਘਰਾਂ ਦੀਆਂ ਵੋਟਾਂ। ਇਸੇ ਦੀ ਲਾਉਨੇ ਆ ਪੈਰੀਂ ਹੱਥ ਚੱਲ ਕੇ, ਕੀ ਪਤਾ ਪੰਜ ਚਾਰ ਘਰਾਂ ਦੀਆਂ ਵੋਟਾਂ ਪਵਾ ਕੇ ਇਹ ਜ਼ਮਾਨਤ ਜ਼ਬਤ ਹੋਣ ਤੋਂ ਹੀ ਬਚਾ ਦੇ। ਰੱਬਾ, ਐਤਕਾ ਐਤਕਾ ਕੱਢ ਦੇ ਕੰਡਾ, ਗਾਹਾਂ ਨੂੰ ਤਾਂ ਮੈਂ ਸੱਤ ਪੀੜ੍ਹੀਆਂ ਨੂੰ ਦੱਸ ਦੂੰਗਾ ਵੀ ਇਹੋ ਜਿਹੇ। ਮੈਨੂੰ ਤਾਂ ਲੱਗਦਾ ਪਹਿਲੀ ਸਾਉਣ ਮਾੜੇ ਹੋ ਗਏ ਰੱਬਾ, ਪਹਿਲੀ ਡਿੱਗੀ ਜਾਂਦੇ ਆ, ਜਿੱਤਾਂਗੇ ਕਿਹੜੇ ਹਿਸਾਬ ਨਾਲ? ਮੈਨੂੰ ਤਾਂ ਐਂ ਲੱਗਦਾ ਰੰਗ ਢੰਗ ਵੀ ਲੋਕ ਰਗੜਨਗੇ ਐਤਕਾ ਮੇਰੀ ਤੂੰਬੜੀ। ਸਤਿ ਸ੍ਰੀ ਅਕਾਲ ਤਾਇਆ ਜੀ।
ਸਤਿ ਸ੍ਰੀ ਅਕਾਲ ਭਾਈ ਓਏ। ਓਹੋ ਹੋ ਹੋ ਹੋ, ਕੀੜੀਆਂ ਦੇ ਘਰ ਨਰੈਣ।
ਮਰਜ਼ੀ ਹੈ ਤਾਇਆ ਜੀ ਤੁਹਾਡੀ, ਕਾਹਦੇ ਨਰੈਣ, ਹੁਣ ਤਾਂ ਤੁਸੀਂ ਨਰੈਣ ਹੋ।
ਉਹ ਤੇਰੇ ਮਗਰ 25-30 ਜਣੇ ਹੁੰਦੇ ਤੇਗੇ, ਉਹ ਕਿੱਥੇ ਨੇ ਭਲਾ ਹੁਣ? ਕੱਲੀ ਫਿਰਦਾ ਐਂ, ਬਾਣੋ ਬਾਣੀ ਹੋਇਆ।
ਉਹ ਤਾਇਆ ਕੀ ਦੱਸੀਏ, ਹੁਣ ਝੁੱਗਾ ਚੱਕਦੇ ਆਪਦੇ ਹੀ ਢਿੱਡ ਨੰਗਾ ਹੁੰਦਾ ਹੈ।
ਉਹ ਕਿਵੇਂ?
ਉਹ ਫਿਰ ਹੁਣ ਤੂੰ ਤਾਂ ਘਰ ਦਾ ਬੰਦਾ, ਚੱਲ ਤੈਨੂੰ ਤਾਂ ਦੱਸਣਾ ਪਊਗਾ।
ਦੱਸ ਦੇ।
ਉਹ ਬੰਦੇ ਤਾਂ ਆਪਣੇ ਨਾਲ ਹੁਣ ਵੀ ਖੜੇ ਨੇ, ਬੰਦੇ ਤਾਂ ਹੈਗੇ ਤੇ।
ਅੱਛਾ।
ਜਿੱਦੇ ਕਾਗਜ਼ ਭਰਾਉਣ ਗਏ ਤੇ, ਉਹਦੇ ਸਕਾਰਪੀਓ ਗੱਡੀ ਦੇ ਵਿੱਚ ਮੈਨੂੰ 40-50 ਬੰਦੇ ਵਿਚਾਲੇ ਬਿਠਾ ਕੇ ਲੈ ਕੇ ਗਏ ਤੇ।
ਹਾਂ। ਸੁਣਿਆ ਤੀ।
ਹਾਂ, ਹਾਂ, ਹਾਂ।
ਹਾਂ, ਹਾਂ।
ਉਹ ਫਿਰ ਗੱਲ ਐ ਬਣੀ ਵੀ ਜਦੋਂ ਪਿੰਡ 'ਚ ਲਾਗੇ ਲਾਉਣ ਗੇੜਾ।
ਉਹ ਲਾਣਾ ਤੀ ਭਾਈ।
ਹਾਂ, ਹਾਂ, ਹਾਂ।
ਜ਼ਰੂਰੀ ਹੈ।
ਅਸੀਂ ਪਹਿਲੇ ਘਰ ਦੇ ਗਏ।
ਹਾਂ।
ਸਤਿ ਸ੍ਰੀ ਅਕਾਲ ਬੁਲਾਈ।
ਅੱਛਾ।
ਪਰਿਵਾਰ ਨੇ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ।
ਉਹ ਬਹੁਤ ਵਧੀਆ ਜੀ।
ਚਾਹ ਪਾਣੀ ਪੁੱਛਿਆ।
ਹਾਂ, ਹਾਂ, ਹਾਂ।
ਆਪਣੇ ਸਾਈਡ ਤੇ ਫਿਰ ਖੜਾ ਸੀ ਉਹ ਬਲਬੀਰਾ।
ਅੱਛਾ, ਉਹ ਤੋਪ ਜਿਹੀ ਹੈ।
ਬੀਨ ਢਿੱਡਾ ਜਿਹਾ।
ਹਾਂ, ਹਾਂ, ਹਾਂ।
ਉਹ ਆਪਣੇ ਨਾਲ ਸੀ।
ਅੱਛਾ।
ਉਹਨਾਂ ਦਾ ਬੁੜਾ ਸਹੁਰਾ ਉਹਦੇ ਕਣੀ ਪੈ ਗਿਆ।
ਬੁੜੀ ਕਰਕੇ?
ਹੋਰ, ਕਹਿੰਦਾ ਤੈਂ ਸਾਡਾ ਨਹਿਰ ਦਾ ਖਾਲ ਵਹਾਤਾ ਤੀ, ਤੇਰਾ ਬੇੜਾ ਬਹਿ ਜੇ।
ਉਹ ਵੀ ਭਾਈ ਸੱਚਾ ਤੀ ਫਿਰ। ਤੈਨੂੰ ਤਾਂ ਨਹੀਂ ਕੁਛ ਕਿਹਾ?
ਨਹੀਂ, ਮੈਨੂੰ ਵੀ ਨਾਲ ਕੜ੍ਹੀ ਨਾਲ ਮੰਡਾ ਤਾਂ ਦਿੱਤਾ।
ਮਿਲ ਗਿਆ।
ਕਹਿੰਦੇ ਕਹੇ ਜਿਹੇ ਬੰਦਿਆਂ ਨੂੰ ਨਾਲ ਲਈ ਫਿਰਦਾ, ਪਾਵਾਂਗੇ ਤੈਨੂੰ ਵੋਟਾਂ। ਮੈਂ ਤਾਂ ਭਾਈ
ਚਲੋ, ਐਂ ਤਾਂ ਇੱਕ ਅੱਧਾ ਪਿੰਡ 'ਚ ਹੁੰਦੀ ਐ, ਫਿਰ ਅੱਗੇ ਵੀ ਤਾਂ ਵਧੀਆ ਵੋਟਾਂ ਦਾ ਉਹ ਹੋਊਗਾ ਤੁਹਾਨੂੰ।
ਉਹ ਤਾਂ ਫਿਰ ਮੁੜ ਗਿਆ ਘਰ ਨੂੰ।
ਅੱਛਾ, ਵਾਪਸ ਹੋ ਗਿਆ।
ਹਾਂ, ਹਾਂ, ਹਾਂ। ਅਸੀਂ ਵਗ ਗਏ ਅਗਲੇ ਘਰੇ।
ਅੱਛਾ।
ਅਗਲੇ ਘਰੇ ਆਪਣਾ ਜਿਹੜਾ ਉਹ ਹੈ ਬਾਬਰਾ।
ਹਾਂ।
ਉਹਨਾਂ ਦੀ ਬੁੜੀ ਬਾਬਰੇ ਕਣੀ ਪੈ ਗਈ।
ਹੈਂ?
ਕਹਿੰਦੀ ਤੈਂ ਸਾਡਾ ਰਸਤਾ ਬੰਦ ਕਰਾਤਾ ਤੀ, ਪਹਾ ਵੱਢਣ ਵਾਲਿਆਂ ਨਾਲ ਤੂੰ ਥਾਣੇ ਜਾਂਦਾ ਤੀ।
ਹੂੰ, ਆਹ ਗੱਲ ਬਣੀ ਨਾ।
ਉਹ ਵੀ ਟਿੱਬ ਗਿਆ।
ਬਣਾਤੀ ਰੇਲ ਉਹਦੀ।
ਐਂ ਜਿਵੇਂ ਜਿਵੇਂ ਅਸੀਂ ਪਿੰਡ 'ਚ ਗੇੜਾ ਲਾਉਂਦੇ ਗਏ, ਹਜੇ ਪਿੰਡ 'ਚ ਗੇੜਾ ਅੱਧੇ 'ਚ ਵੀ ਨਹੀਂ ਲੱਗਿਆ, ਜਿੰਨੇ ਮੇਰੇ ਨਾਲ ਬੰਦੇ ਤੇ ਉਹ ਲੋਕਾਂ ਨੇ ਮਾਰ ਮਾਰ ਛਿੱਤਰ ਪਹਿਲੀ ਘਰੇ ਤੋਰ ਤੇ।
ਹਾਂ, ਤਾਂ ਹੀ ਤੂੰ ਕੱਲਾ ਫਿਰਦਾ ਫਿਰ ਹੁਣ।
ਫਿਰ ਹੁਣ ਫਿਰਨੀ ਪਊ। ਉਹ ਤਾਂ ਹੁਣ ਗੋਦੀ ਚੱਕ ਕੇ ਪੱਖੇ ਨੂੰ ਛੱਤ ਵਾਲੇ ਨੂੰ ਹੱਥ ਪਵਾ ਕੇ ਮੇਰਾ ਛੱਡ ਗਏ। ਹੁਣ ਲਮਕਦਾ ਤਾਂ ਮੈਂ ਆਪਦੇ ਡਿੱਗਣ ਤੋਂ ਡਰਦਾ।
ਉਹ ਬਾਂਸ ਤੇ ਚੜ ਗਏ ਤੈਨੂੰ, ਪੱਖੇ ਨੂੰ ਲਮਕਾ ਨਹੀਂ ਗਏ, ਨਾਲ ਬਾਂਸ ਤੇ ਵੀ ਚੜ ਗਏ।
ਉਹ ਦੇਖ ਚਾਚਾ, ਮੇਰੀ ਗੱਲ ਸੁਣ, ਜਿਵੇਂ ਮਰਜ਼ੀ ਐ, ਮੈਂ ਤਾਂ ਬਾਂਸ ਤੇ ਚੜਨ ਵਾਲਾ ਹੁਣ ਚੜ ਗਿਆ, ਹੁਣ ਤੁਸੀਂ ਲਾਹੋ ਫਿਰ। ਮੈਂ ਤਾਂ ਅੱਗੇ ਤੋਂ ਆਪਦੇ ਸਾਰੇ ਪਰਿਵਾਰ ਨੂੰ ਐ ਕਹਿ ਦੂੰਗਾ ਵੀ ਬਾਂਸ ਤੇ ਚੜਨਾ ਨਹੀਂ, ਸੁੱਖ ਦੇਣੀ।
ਇਹ ਸਿਆਣਾ ਹੈ ਖੈਰ ਤੂੰ।
ਫਿਰ ਲਾਹੋ ਤਾਂ ਆ ਬਾਂਸ ਤੋਂ ਤਾਂ। ਦੇਖ ਮੈਨੂੰ ਪੈਰੀ ਹੱਥ ਲਾਉਣਾ ਮੈਂ ਤੁਹਾਡੇ।
ਉਹ ਕੋਈ ਗੱਲ ਨਹੀਂ, ਦੇਖਦੇ ਆ।
<laughs> ਚਲੋ ਮੰਨ ਗਿਆ ਫਿਰ ਹੁਣ ਤਾਂ ਤੂੰ ਪਾਵੇਂਗਾ ਵੋਟਾਂ?
ਤੈਨੂੰ ਨਾ ਵੋਟ ਨਹੀਂ ਤੈਨੂੰ, ਐਵੇਂ ਹੀ ਖਰਾਬ ਕਰਨੀ ਐ।
ਹਾਂ। ਨਹੀਂ ਫਿਰ ਹੋਰ ਮੈਨੂੰ ਬਾਂਸ ਤੋਂ ਹੁਣ ਬਾਂਸ ਥੱਲੋਂ ਵੱਢ ਕੇ ਲਾਹੇਗਾ?
ਉਹ ਮੈਨੂੰ ਐ ਗੱਲ ਦੱਸ ਤੂੰ, ਸਾਡੇ ਤੇਰੇ ਪਿੱਛੇ ਭੱਜਦੇ ਭੱਜਦੇ ਤੁਰਦੇ ਤੁਰਦੇ ਟਪੂਸੀਆਂ ਮਾਰਦੇ ਗੋਡੇ ਘਸ ਗਏ, ਨਵੇਂ ਪਵਾਏ ਨੇ, ਤੂੰ ਤਾਂ ਨਿੱਤ ਲੈਣਾ ਹੋਰ ਪਾਸਿਓਂ ਖੜਾ ਹੋ ਜਾਣਾ। ਹੁਣ ਕਿਹਦੇ ਬਣੀ ਹੋਇਆ ਭਲਾ?
ਖੁਸ਼ਖਬਰੀ ਹੈ, ਖੁਸ਼ਖਬਰੀ।
ਖੁਸ਼ਖਬਰੀ
ਹੁਣ ਆਪਾਂ ਉਹਨਾਂ ਵੱਲੋਂ, ਝਾੜੂ ਵਾਲਿਆਂ ਵੱਲੋਂ ਆਪਾਂ।
ਹੈ? ਹੈ?
ਹੋਰ
ਉਹ ਪਤਿੰਦਰਾ, ਮੈਨੂੰ ਪਹਿਲਾਂ ਇਹ ਦੱਸ, ਤੂੰ ਪਹਿਲਾਂ ਹਾਥੀ ਵਾਲੇ ਕਣੀ ਨਹੀਂ ਹੈਗਾ ਤੀ ਸ਼ੁਰੂ ਚ, ਫੇਰ ਤੂੰ ਕਾਲੀਆਂ ਚ ਹੋ ਗਿਆ ਸੀਗਾ, ਆ ਫੇਰ ਪਿੱਛੇ ਜੇ ਕਹਿੰਦੇ ਤੂੰ ਪੱਕਾ ਹੀ ਕਾਂਗਰਸੀ ਹੋ ਗਿਆ ਤੀ। ਹੁਣ ਇਹ ਚ
ਉਹ ਚਾਚਾ ਹੈਗੇ ਤਾਂ ਆਪਾਂ ਕਾਂਗਰਸੀ ਆ।
ਅੱਛਾ,
ਗੱਲ ਮੰਨ, ਉਰਾਂ ਜੇ ਹੋ ਜਾ ਇੱਧਰ, ਸਹੀ ਤਾਂ ਖੜ ਜਾ। ਆਪਾਂ ਹੈਗੇ ਤਾਂ ਕਾਂਗਰਸੀ ਆ,
ਉਹ ਕਿਵੇਂ?
ਪਿੱਠ ਤਾਂ ਆਪਣੀ ਕਾਂਗਰਸ 'ਚ ਹੀ ਐ, ਮੂੰਹ ਮੂੰਹ ਕੱਢਿਆ ਗੱਲਾਂ ਝਾੜੂ 'ਚ। ਹੁਣ ਤੂੰ ਐਂ ਦੇਖ, ਸੜਕਾਂ ਕਿਹਨੇ ਬਣਾਤੀਆਂ?
ਹੂੰ, ਹਾਂ,
ਝਾੜੂ ਵਾਲਿਆਂ ਨੇ। ਭੜੋਲੀਆਂ ਝਾੜੂ ਵਾਲਿਆਂ ਨੇ ਦੱਬਤੀਆਂ।
ਬਣਾਣੀ ਤੇ ਪੈਸਾ ਦੀ ਲੋਕਾਂ ਦਾ
ਸਾਰੇ ਲੋਕਾਂ ਦੇ ਕੰਮ ਝਾੜੂ ਵਾਲਿਆਂ ਨੇ ਕੱਢਤੇ।
ਨਾ ਕਰੇ ਤਾਂ ਵਧੀਆ ਨੇ।
ਉਹ ਫਿਰ ਹੁਣ ਕ੍ਰੈਡਿਟ ਵੀ ਲੈਣਾ ਹੈ। ਹੁਣ ਕਾਂਗਰਸੀ ਤਾਂ ਪਿੱਟ ਗਏ, ਉਧਰੋਂ ਖੜੇ ਹੁੰਦੇ ਆਪਾਂ ਨੂੰ ਕੋਈ ਵੋਟ ਨਹੀਂ ਪਾਉਂਦਾ।
ਪਿੱਟ ਗਏ। ਹੂੰ
ਹੁਣ ਆਪਾਂ ਖੜੇ ਹੋ ਗਏ ਇਧਰੋਂ, ਇਹਨਾਂ ਦੇ ਜਿੰਨੇ ਕੰਮ ਨੇ ਲੋਕਾਂ ਨੂੰ ਕਲਾ ਕਲਾ ਗਿਣਾਵਾਂਗੇ ਵੀ ਸਾਡੀ ਪਾਰਟੀ ਨੇ ਆਹ ਕਰਿਆ, ਆਹ ਕਰਿਆ, ਬਾਹ ਕਰਿਆ।
ਹੂੰ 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 ਇਹ ਗੱਲ ਤੇਰੀ ਸਹੀ ਹੈ।
ਲੋਕ ਗੁੰਮਰਾਹ ਹੋ ਕੇ ਵੋਟਾਂ ਪਾ ਦੇਣਗੇ।
ਹੂੰ ਹੂੰ
ਜਦੋਂ ਆਪਾਂ ਜਿੱਤ ਗਏ, 6 ਮਹੀਨੇ ਪਹਿਲਾਂ ਦੇਖ ਲਾਂਗੇ ਵੀ ਜੇ ਤਾਂ ਸਰਕਾਰ ਆਂਦੀ ਦਿਖੀ ਝਾੜੂ ਦੀ, ਫਿਰ ਤਾਂ ਇੱਥੇ ਹੀ ਖੜੇ ਰਹਾਂਗੇ ਪੈਰ ਜਮਾਈ।
ਅੱਛਾ,
ਜੇ ਕੰਮ ਹਲਦਾ ਦਿਖਿਆ, ਫਿਰ ਪਿੱਠ ਤਾਂ ਉਧਰ ਫਸਾਈ ਹੋਈ ਆ, ਬੈਕ ਹੋ ਜਾਂਗੇ।
ਹੂੰ
ਮੰਨਦਾ ਦਿਮਾਗ ਨੂੰ?
ਇਹ ਤੈਨੂੰ ਮੰਨ ਗਏ।
ਸਿਆਸਤੀ ਬੰਦੇ ਨੂੰ ਵੋਟਾਂ ਪਾਇਆ ਕਰਦੇ ਨੇ। ਮੈਂ ਸਾਰੇ ਪਾਸਿਓਂ ਕੰਮ ਦੇਊਂ ਤੁਹਾਨੂੰ।
ਮੈਨੂੰ ਫਿਰ ਇੱਕ ਗੱਲ ਐ ਦੱਸ ਤੂੰ।
ਹਾਂ।
ਜਦੋਂ ਤੂੰ ਹਾਥੀਆਂ ਵਾਲਿਆਂ ਚ ਤੀਗਾ।
ਹਾਂ।
ਉਹ ਟੋਬੇ ਵਾਲੀ ਜਿਹੜੀ ਇਹ ਵੇਚ ਕੇ FD ਕਰਾਈ ਤੀ, ਭਲਾ ਤੜਾ ਲਈ ਕਿ ਹਲੇ ਹੈਗੀ ਐ?
ਚਾਚਾ, ਪੁਰਾਣੀਆਂ ਗੱਲਾਂ ਨਾ ਛੇੜ।
ਇੱਕ ਹੋਰ ਵੀ ਤੀ ਛੋਟੀ ਜਿਹੀ ਗੱਲ, ਜਦੋਂ ਤੂੰ ਅਕਾਲੀਆਂ ਚ ਤੀਗਾ।
ਅੱਛਾ।
ਉਦੋਂ ਭਲਾ ਪੰਚਾਇਤੀ ਜ਼ਮੀਨ ਦੇ ਵਿੱਚ ਜਿਹੜੇ ਬੋਰ ਬੂਰ ਜੇ ਲੱਗਦੇ ਹੁੰਦੇ ਨੇ, ਉਹਨਾਂ ਦਾ ਪੈਸਾ ਆਉਂਦਾ ਹੁੰਦਾ ਕਹਿੰਦੇ ਰਿਸ਼ਤੇਦਾਰੀਆਂ ਚ, ਤੇ ਤੈਂ ਆਪਦੇ ਘਰੇ ਵੀ ਲਵਾ ਲਏ ਤੇਗੇ ਉਹ, ਉਹਨਾਂ ਦੀਆਂ ਮੋਟਰਾਂ ਦੀ ਰਿਪੇਅਰ ਪੂਰ ਹੋ ਗਈ ਕਿ ਵੇਚ ਬੂਚਤੀਆਂ?
ਚਾਚਾ, ਪੁਰਾਣੀਆਂ ਗੱਲਾਂ ਦਾ ਫਾਇਦਾ ਕੋਈ, ਤੂੰ ਨਵੀਂ ਗੱਲ ਬਾਰੇ ਸੋਚ।
ਨਹੀਂ, ਨਵੀਂ ਪੁੱਛ ਲੈਂਦੇ ਆ ਫਿਰ।
ਨਵੀਂ ਪੁੱਛ, ਨਵੀਂ ਪੁੱਛ, ਨਵੀਂ।
ਜਦੋਂ ਤੂੰ ਕਾਂਗਰਸ ਚ ਤੀਗਾ, ਉਦੋਂ ਵੀ ਤੂੰ ਕਹਿੰਦੇ ਪ੍ਰਧਾਨਗੀਆਂ ਪ੍ਰਧੂਨਗੀਆਂ ਚ ਕਿਤੇ ਹੋਰ ਖਾਸੇ ਪਾਸੇ ਤੀਗਾ ਹੱਥ ਫਸਾਇਆ ਹੋਇਆ। ਉਹਨਾਂ ਵਾਲੇ ਵੀ ਮੈਨੂੰ ਲੱਗਦਾ ਵੀ ਜਮਾ ਜੁਮਾ ਤੇ ਗਏ, ਭਲਾ ਉਹ ਹੈਗੇ ਨੇ ਹੁਣ ਕਿਸੇ ਪਾਸੇ ਗੂਗਲ ਪੇ ਚ?
ਚਾਚਾ ਮੇਰਾ, ਉਹੀ ਗੱਲਾਂ ਹੈਂ, ਪੁਰਾਣੀਆਂ ਗੱਲਾਂ ਕਾਹਨੂੰ ਛੇੜਦਾ? ਮੈਂ ਤੈਨੂੰ ਕਹੀ ਜਾਂਦਾ ਕੋਈ ਨਵੀਂ ਗੱਲ ਦੱਸ।
ਉਹ ਚੱਲ ਫਿਰ ਕੋਈ ਗੱਲ ਨਹੀਂ, ਗੁੱਸਾ ਨਾ ਕਰ, ਤੈਨੂੰ ਨਵੀਂ ਗੱਲ ਪੁੱਛ ਲੈਣੇ ਆ ਫਿਰ।
ਹਾਂ, ਨਵੀਂ, ਮੈਂ ਤੈਨੂੰ ਕਹੀ ਜਾਂਦਾ ਵੀ ਤੂੰ ਆਉਣ ਵਾਲੀ ਗੱਲ ਪੁੱਛ ਕੋਈ।
ਉਹ ਜਦੋਂ ਤੂੰ ਆਹ ਝਾੜੂ ਵਾਲਿਆਂ ਚ ਜਿੱਤ ਗਿਆ, ਫੇਰ ਤੂੰ ਭਲਾ ਕਿਸ ਪਾਸਿਓਂ ਕਰੇਂਗਾ ਇਕੱਠੇ? ਹੈਂ? ਇਹ ਤਾਂ ਨਵੀਂ ਐ, ਇਹ ਤਾਂ ਦੱਸ ਦੇ।
ਉਹ ਚਾਚਾ ਮੇਰਾ, ਐ ਨਹੀਂ ਹੁੰਦਾ, ਇਮਾਨਦਾਰ ਪਾਰਟੀ 'ਚ ਰਲ ਗਿਆ ਹੁਣ ਮੈਂ, ਇਮਾਨਦਾਰ ਸਰਕਾਰ 'ਚ ਆ ਮੈਂ। ਅੱਜ ਆਈਆਂ ਜਿਹੀਆਂ ਗੱਲਾਂ ਨਹੀਂ ਮੈਨੂੰ ਕਿਹਾ ਕਰਦੇ ਹੁੰਦੇ।
ਅੱਛਾ, ਉਹਨਾਂ ਨੇ ਫਿਰ ਕੋਈ ਸਰਫ ਸੁਰਫ ਪਾ ਕੇ ਧੋਤਾ ਤੈਨੂੰ?
ਉਹ ਯਾਰ, ਜਦੋਂ ਬੰਦਾ ਇਮਾਨਦਾਰ ਪਾਰਟੀ 'ਚ ਰਲ ਗਿਆ, ਇਮਾਨਦਾਰ ਨਹੀਂ ਹੋ ਗਿਆ ਭਲਾ ਆਪੇ?
ਉਹਨਾਂ ਕੋਲੇ ਕੋਈ ਨਵੀਂ ਮਸ਼ੀਨ ਹੈ ਜਿਹੜੀ ਕੱਪੜੇ ਨੂੰ ਸਾਫ਼ ਕਰਦੀ ਹੁੰਦੀ ਹੈ, ਵੀ ਬੰਦਿਆਂ ਨੂੰ ਵੀ ਸਾਫ਼ ਕਰਦੇ ਸਾਰਾ ਕੁਝ ਇੱਕ ਵਾਰੀ ਐ? ਹੈਂ?
ਚੱਲ ਚਾਚਾ, ਫਿਰ ਤੇਰੀ ਮਰਜ਼ੀ ਆ, ਮੈਨੂੰ ਤਾਂ ਨਹੀਂ ਤੂੰ ਵੋਟ ਵੂਟ।
ਉਹ ਗੱਲ ਸੁਣ, ਵੋਟਾਂ ਤਾਂ ਪਵਾਉਂਗਾ ਵੀ, ਪਾਉਂਗਾ ਵੀ ਮੈਂ। ਇੱਕ ਗੱਲ ਸੁਣ, ਪਿੰਡ ਵਾਲਿਆਂ ਨੇ ਤਾਂ ਜਦੋਂ ਤੁਸੀਂ ਜਾਂਦੇ ਤੇਗੇ ਵੋਟਾਂ ਲੈਣ, ਉਦੋਂ ਤਾਂ ਤੇਰੇ ਉਹ ਜਿਹੜੇ ਆਲੇ ਦੁਆਲੇ ਜੇ ਸ਼ੀਸ਼ੇ ਲਮਕੇ ਹੋਏ ਤੇਗੇ, ਉਹੀ ਘਰੇ ਬਿਠਾਏ ਨੇ।
ਹੈਂ। ਅੱਛਾ।
ਆ ਮੇਰੇ ਤੋਂ ਤਾਂ ਉਹ ਦੋ ਚਾਰ ਹੋਰ ਸੁਣ ਜਾ, ਢਿੱਡ ਦੇ ਵਿੱਚ ਗੁੱਲ ਗੁੱਲ ਜੇ ਹੋਈ ਜਾਂਦੀ ਐ, ਤੂੰ ਮੇਰੀਆਂ ਉਹ ਸੁਣ ਕੇ ਘਰੇ ਹੀ ਬੈਠ ਜਾਏਂਗਾ। ਸੁਣਨੀਆਂ ਨੇ।
ਚਾਚਾ, ਐਂ ਕਰ, ਮੈਨੂੰ ਲੱਗਦਾ ਮੈਂ ਤਾਂ ਲੈ ਬੈਠ ਏ ਗਿਆ। ਲੈ, ਲੈ, ਮੈਂ ਤਾਂ ਬੈਠ ਏ ਗਿਆ, ਮੇਰੀ ਗੱਲ ਨਾ, ਮੇਰੀ ਗੱਲ ਸੁਣ, ਮੈਂ ਤਾਂ ਲੈ ਬੈਠ ਏ ਗਿਆ, ਲਾਤਾ ਗਲ 'ਚ ਪਰਨਾ।
ਘਰੋਂ ਨਿਕਲਦਾ ਫਿਰ। ਹਾਂ।
ਕਿਹੜੀਆਂ ਮੇਰੇ ਹਿਸਾਬ 'ਚ, ਜਿਹੜੇ ਹਿਸਾਬ ਨਾਲ ਸਾਡੀ ਕੁੱਤੇ ਖਾਨੀ ਹੋ ਰਹੀ ਐ, ਵੋਟਾਂ ਵੂਟਾਂ ਦਾ ਸਾਨੂੰ ਕਿਹੜੀਆਂ ਪੈਣਗੀਆਂ?
ਓ ਨਹੀਂ।
ਤੂੰ ਐਂ ਕਰ, ਮੈਨੂੰ ਤਾਂ ਚਾਰ ਕੁ ਮੂਲੀਆਂ ਤੇ ਆ ਪੰਜ ਸੱਤ ਸਾਗ ਮੁੱਲ ਪੱਟ ਕੇ ਦੇ ਦੇ, ਘਰੇ ਜਾ ਕੇ ਦਾਲ ਤਾਂ ਖਾ ਲਾਂਗੇ, ਨੀਚੇ ਨਾ ਟਿੱਕੇ ਓਏ।
ਉਹ ਤੁਹਾਡੇ ਕੰਮੇ ਬੈਠਣ ਵਾਲੇ ਨੇ ਭਾਈ, ਕੋਈ ਗੱਲ ਨਹੀਂ, ਪੱਟ ਲੈ, ਲੈ ਫੜ, ਲੈ ਫੜ। ਇਹ ਤਾਂ ਤੈਨੂੰ ਮੈਂ ਦੇ ਦੇਣਾ। ਜਾਂ ਖੜਾ ਹੋ ਕੇ, ਇਹ ਵੀ ਨਾ, ਨਾ ਭਾਈ ਸੱਚ, ਇਹ ਵੀ ਗੱਲ ਹੋਰ ਹੋਊਗੀ, ਇਹ ਵੀ ਨਹੀਂ ਤੈਨੂੰ ਦਿੰਦੇ ਹੈਗੇ ਨਾ। ਆਪਦਾ ਪਰਨਾ ਜਾਂ ਗਲ ਚ ਪਾ ਉਰੇ, ਤੁਹਾਡਾ ਕੀ ਪਤਾ ਸਗਮਲਾਂ ਤੋਂ ਕੀ ਬਣਾ ਦੋ ਸਾਡੇ ਖੇਤ ਚ ਤੁਸੀਂ, ਇਹਦਾ ਕੀ ਪਤਾ ਲੱਗਦਾ। ਤੂੰ ਜਾ, ਚੱਲ ਚੱਲ ਲੰਘ ਜਾ।
ਓ ਚੱਲ ਚਾਚਾ, ਪੰਜ ਚਾਰ ਕੁ ਤਾਂ ਪਾ ਦੀਂ ਮੇਰਾ, ਐਂ ਕਿਉਂ ਕਰਦਾ ਹੈਂ?
ਆਹੋ, ਤੈਨੂੰ ਪੰਜ ਚਾਰ ਭਾਲਦਾ, ਤੈਨੂੰ ਦੇਵਾਂ ਤੈਨੂੰ ਚਾਰ ਪੰਜ ਸਗਮਲ। ਚੱਲ ਤੇਰੇ
<laughs>
ਸਾਲੇ ਨੇ ਖਾ ਪੀ ਕੇ ਸਾਰੇ ਆ ਗਿਆ ਉਰੇ ਕਿੱਥੇ।